ਅੱਜ ਤੁਹਾਡੇ ਨਾਲ ਸਾਂਝਾ ਕਰਦੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੁਝ ਇਤਿਹਾਸਕ ਸਥਾਨ ਜੋ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਨੇ।
ਤੇ ਪਹਿਲਾ ਆਉਂਦਾ ਹੈ ਸਮਰ ਪੈਲਸ, ਜਿਸ ਨੂੰ ਕੰਪਨੀ ਬਾਗ ਵੀ ਕਿਹਾ ਜਾਂਦਾ ਹੈ। ਇਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੁਝ ਇਤਿਹਾਸਿਕ ਸ਼ਸਤਰ ਤੇ ਕਟਾਰਾਂ ਤੇ ਬੰਦੂਕਾਂ ਪਈਆਂ ਹੋਈਆਂ ਹੈ। ਟਿਕਟ ਪ੍ਰਾਈਸ ਹੈਗਾ ਹੈ ਦਸ ਰੁਪੀਜ਼ ਪਰ ਪਰਸਨ। ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਸਮਰ ਪੈਲਸ ਬਾਰੇ ਦੱਸਿਆ ਆ ਤੇ ਦਸ ਰੁਪਏ ਟਿਕਟ ਹੈਗੀ ਪਰ ਪਰਸਨ। ਵੀਡੀਓਗ੍ਰਾਫੀ ਉੱਦਾਂ ਅੰਦਰ ਅਲਾਉਡ ਨਹੀਂ ਹੈਗੀ। ਅਠਾਰਾਂ ਸੌ ਅਠਾਰਾਂ, ਅਠਾਰਾਂ ਸੌ ਸੈਂਤੀ।
ਇਹ ਆ ਗਿਆ ਜੀ ਹੁਣ ਮਿਊਜ਼ੀਅਮ, ਜਿਸ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੁਝ ਇਤਿਹਾਸਿਕ ਸ਼ਸਤਰ ਪਏ ਹੋਏ ਨੇ, ਪਰ ਇਸ ਦੇ ਅੰਦਰ ਆਪਾਂ ਵੀਡੀਓ ਜਾਂ ਫੋਟੋਗ੍ਰਾਫੀ ਨਹੀਂ ਕਰ ਸਕਦੇ ਕਿਉਂਕਿ ਇਹ ਪੰਜਾਬ ਟੂਰਿਜ਼ਮ ਦੇ ਅੰਡਰ ਆਉਂਦਾ ਹੈ ਤੇ ਇਸ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਚੰਡੀਗੜ੍ਹ ਤੋਂ। ਸੋ ਜਿਹੜੇ ਵੀ ਕਲਿੱਪ ਮੈਂ ਇੱਥੇ ਰਿਕਾਰਡ ਕੀਤੇ ਨੇ, ਉਹ ਸਾਰੇ ਬਾਹਰਲੀਆਂ ਸਾਈਡਸ ਤੇ ਨੇ ਤੇ ਤੁਸੀਂ ਉਹ ਵੀਡੀਓ ਦੇ ਵਿੱਚ ਦੇਖ ਸਕਦੇ ਜੇ।
ਇਹ ਕਾਫੀ ਸਾਈਡ ਹੈਗੀ। ਅੰਦਰ ਜਾ ਕੇ ਵੇਖਦੇ ਹਾਂ ਇਹਦੇ ਕੀ ਆ। ਆਹ ਚਾਚਾ ਰੱਖੇ ਆਹ ਕਮਰੇ ਹੈਗੇ। ਨੋ ਲਾਈਟ ਸਿਸਟਮ ਕੁਛ ਵੀ ਨਹੀਂ ਹੈਗਾ।
ਬਾਹਰੋਂ ਵਿਊ ਆ ਗਿਆ ਸਾਰਾ। ਚੱਲ ਚਲੀਏ ਉੱਪਰ, ਉੱਪਰ ਚਲੀਏ, ਉੱਪਰ ਵੇਖ ਕੇ ਆਈਏ। ਵਾਹ, ਸਾਰਾ ਆ ਗਿਆ ਉੱਪਰ। ਬਸ ਚਲੋ ਚਲੀਏ ਥੱਲੇ ਹੁਣ। ਧਿਆਨ ਨਾਲ। ਆ ਕਿਸੇ ਨੇ I D ਲਿਖੀ ਇੰਸਟਾਗ੍ਰਾਮ ਦੀ। ਬਸ ਥੱਲੇ ਕਾ ਸਾਈਡ ਵੀ ਹੈਗੀ ਹੁਣ।
ਗੇਟ ਬੰਦ ਸੀ ਤੇ ਹੁਣ ਬਾਹਰ ਹੀ ਘੁੰਮਣ ਦਿਆ। ਕੋ ਚੂਨੇ ਵਾਸਤੇ ਮਸ਼ੀਨ ਪਈ, ਜਿਹੜੀ ਆਮ ਖਾਸ ਬਾਗ ਫਤਿਹਗੜ੍ਹ ਸਾਹਿਬ ਵੇਖੀ ਸੀ। ਤੇ ਫਿਰ ਫਰੰਟ ਤੇ ਵਧੀਆ ਲੱਗਣ ਦਿਆ ਘੁੰਮ ਕੇ।
ਹੁਣ ਸਾਡਾ ਅਗਲਾ ਪੜਾਅ ਹੈਗਾ ਜੀ ਰਾਮਬਾਗ ਗੇਟ, ਫਿਰ ਉਸ ਤੋਂ ਬਾਅਦ ਸ਼ਾਮ ਸਿੰਘ ਅਟਾਰੀ ਵਾਲਾ ਅਤੇ ਫਿਰ ਉਸ ਤੋਂ ਬਾਅਦ ਜੀ ਪੁੱਲ ਕੰਜਰੀ। ਅਤੇ ਆਓ ਹੁਣ ਚੱਲਦੇ ਹਾਂ ਜੀ ਰਾਮਬਾਗ ਗੇਟ। ਰਾਮਬਾਗ ਗੇਟ ਅੰਮ੍ਰਿਤਸਰ ਦੇ ਬਾਰਾਂ ਗੇਟਾਂ ਦੇ ਵਿੱਚੋਂ ਇੱਕ ਇਤਿਹਾਸਿਕ ਗੇਟ ਹੈਗਾ। ਤੇ ਆਓ ਹੁਣ ਇਸ ਨੂੰ ਆਪਾਂ ਅੰਦਰ ਤੋਂ ਦੇਖਦੇ ਹਾਂ। ਅੱਜ ਕੱਲ੍ਹ ਇਸ ਨੂੰ ਲੋਕ ਵਿਰਸਾ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇਸ ਦੀ ਕੋਈ ਟਿਕਟ ਵੀ ਨਹੀਂ ਹੈਗੀ ਇਸ ਨੂੰ ਦੇਖਣ ਦੇ। ਅਤੇ ਨਾਲੇ ਇੱਕ ਹੋਰ ਗੱਲ ਇਸ ਦੇ ਬਾਰੇ ਮੈਨੂੰ ਪਤਾ ਲੱਗੀ ਸੀ ਆਪਣੇ ਫਾਦਰ ਸਾਹਿਬ ਤੋਂ। ਉਹਨਾਂ ਨੇ ਦੱਸਿਆ ਸੀ ਕਿ ਖਾੜਕੂਵਾਦ ਵੇਲੇ ਇੱਥੇ ਥਾਣਾ ਹੁੰਦਾ ਸੀ ਅਤੇ ਇੰਟਰੋਗੇਸ਼ਨ ਕੀਤੀ ਜਾਂਦੀ ਸੀ।
ਆ ਗਿਆ ਸਮਰ ਮਹਿਲ ਮਹਾਰਾਜਾ ਰਣਜੀਤ ਸਿੰਘ ਜੀ। ਚਾਨਣਾ ਹੋਣ। ਪ੍ਰੋਜੈਕਟਰ ਲੱਗਦਾ ਇੱਥੇ ਹੁੰਦਾ। ਸਿੰਘਾਂ ਦੀ ਆਵਾਜ਼ ਜਿਹਦੇ ਵਿੱਚ ਲੱਗੇ ਹੋਏ ਸਾਰੇ।
ਆਜੋ ਚੱਲੀਏ ਥੱਲੇ। ਹਾਂ, ਚੈੱਕ ਕਰ ਫੁਲਕਾਰੀ। ਪੁਰਾਣੇ ਬਰਤਨ ਪਏ ਹੋਏ।
ਪਾਣੀ ਤੂੰ ਪੀਤਾ ਸੀ? ਢੱਕਣ ਨਹੀਂ ਲਾਇਆ ਉੱਪਰ?
Art and craft Amritsar. ਇਸ ਤੋਂ ਬਾਅਦ ਜੀ ਸਾਡਾ ਅਗਲਾ ਪੜਾਅ ਹੈਗਾ ਸ਼ਾਮ ਸਿੰਘ ਅਟਾਰੀ ਵਾਲਾ ਮਿਊਜ਼ੀਅਮ, ਜੋ ਕਿ ਅਟਾਰੀ ਪਿੰਡ ਪੈਂਦਾ ਹੈ।